ਮੇਰੇ ਵੀਰੋ, ਭਰਾਵੋ, ਨੌਜਵਾਨੋ, ਅੱਜ ਇਸ ਪਵਿੱਤਰ ਦਿਹਾੜੇ ਦੀ ਮੈਂ ਸਾਰਿਆਂ ਤੋਂ ਪਹਿਲਾਂ ਤਰਨਤਾਰਨ ਸ਼ਹਿਰ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਮੇਰੇ ਤੋਂ ਪਹਿਲਾਂ ਵੱਖ-ਵੱਖ ਆਗੂ ਸਾਹਿਬਾਨਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਦੀ ਮਹਾਨਤਾ ਵੀ ਦੱਸੀ ਆ ਔਰ ਮੈਂ ਸਮਝਦਾ ਇਹ ਪਵਿੱਤਰ ਦਿਹਾੜਾ ਅੱਜ ਨੇਕੀ ਤੇ ਬਦੀ ਦਾ ਪ੍ਰਤੀਕ ਆ।
ਕੀ ਹੁੰਦੀ ਹੈ ਰਾਵਣ ਦੀ। ਇਸ ਵਾਸਤੇ ਪਹਿਲਾਂ ਅਸੀਂ ਅਗਨੀ ਭੇਟ ਕੀਤਾ ਕੁੰਭਕਰਨ, ਫਿਰ ਆਪਾਂ ਰਾਵਣ ਦੇ ਪੁਤਲੇ ਨੂੰ ਅੱਗ ਲਗਾਈ ਹੈ। ਤੇ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਦਾਸ ਨੂੰ ਅਤੇ ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ। ਸ੍ਰੀ ਗੁਰੂ ਮਹਾਰਾਜ ਵਾਧੇ ਪਾਉਣ, ਸੁੱਖ ਸ਼ਾਂਤੀ ਦੇਣ, ਖਜ਼ਾਨੇ ਭਰਪੂਰ।
ਲੋਕਾਂ ਨੂੰ ਇਹਦਾ ਕੀ ਸੰਦੇਸ਼ ਦੇ?
ਲੋਕਾਂ ਨੂੰ ਸੰਦੇਸ਼ ਇਹੋ ਹੀ ਮਿਲਦਾ ਹੈ ਕਿ ਆਪਸ ਵਿੱਚ ਭਾਈਚਾਰਾ ਰੱਖੋ, ਪ੍ਰੇਮ ਰੱਖੋ, ਮਾਤਾ ਪਿਤਾ ਦੀ ਸੇਵਾ ਕਰੋ, ਭਰਾ ਭਰਾ ਦੀ ਸੇਵਾ ਕਰੋ। ਹਾਂਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤਰਨਤਾਰਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੁਸਹਿਰੇ ਦਾ ਤਿਉਹਾਰ ਗਾਂਧੀ ਗਰਾਊਂਡ ਵਿਖੇ ਮਨਾਇਆ ਗਿਆ, ਜਿਸ ਦੇ ਚੀਫ ਗੈਸਟ ਹਰਮੀਤ ਸਿੰਘ ਸੰਧੂ ਸਨ। ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਰਲ ਕੇ ਕੁੰਭਕਰਨ ਅਤੇ ਰਾਵਣ ਦੇ ਪੁਤਲਿਆਂ ਨੂੰ ਜਲਾਇਆ ਗਿਆ ਔਰ ਲੋਕ ਪਿੰਡਾਂ ਪਿੰਡਾਂ ਤੋਂ ਆਏ ਹੋਏ ਸਨ ਔਰ ਬਹੁਤ ਹੀ ਵੇਖਣਯੋਗ ਨਜ਼ਾਰਾ ਸੀ। ਕੈਮਰਾਮੈਨ ਹਾਰਮ ਮਧੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, India TV Tarn Taran.